ਆਓ ਜੀ, ਅੱਜ ਦੂਸਰੀ ਪੌੜੀ ਦੀ ਆਪਾਂ ਤੀਸਰੀ ਪੰਕਤੀ ਨੂੰ ਪੜ੍ਹਦੇ ਹਾਂ ਜੀ, ਜੋ ਹੈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਅਹਿ। ਤੇ ਇਹਨੂੰ ਗਾ ਵੀ ਸਕਦੇ ਹਾਂ ਜੀ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਹੁਕਮੀ ਉਤਮ ਨੀਚ ਭਾਵ ਹੁਕਮ ਦੇ ਵਿੱਚ ਕੋਈ ਮਨੁੱਖ, ਉੱਤਮ ਦਾ ਅਰਥ ਹੈ ਜੀ ਵਧੀਆ, ਉੱਚਾ, ਸ਼੍ਰੇਸ਼ਠ ਹੋ ਜਾਣਾ, ਚੰਗਾ ਹੋ ਜਾਣਾ ਜੀ। ਨੀਚ ਦਾ ਅਰਥ ਹੈ ਜੀ ਨੀਵਾਂ ਹੋ ਜਾਣਾ, ਕਿਸੇ ਦੀ ਨਿਗਾਹ ਵਿੱਚ ਜਾਂ ਪ੍ਰਭੂ ਪਰਮਾਤਮਾ ਦੀ ਨਿਗਾਹ ਵਿੱਚ ਉੱਤਮ ਨੀਚ। ਹੁਕਮ ਲਿਖ, ਸਿਹਾਰੀ ਆ ਗਈ ਜੀ ਹੁਕਮ ਨੂੰ, ਭਾਵ ਲਿਖੇ ਹੋਏ ਹੁਕਮ ਦੇ ਵਿੱਚ ਜਾਂ ਲਿਖਿਆ ਹੋਇਆ ਜੋ ਪ੍ਰਭੂ ਪਰਮਾਤਮਾ ਦੇ ਹੁਕਮ ਆ ਇੱਕ ਦੂਜੇ ਦੇ ਵਿੱਚ ਜੀ। ਦੁੱਖ ਤੇ ਸੁੱਖ ਪਾਈਏ, ਜਿਹੜੇ ਕਰਮ ਲਿਖ ਦਿੰਦਾ ਜਾਂ ਜਿਹੜੇ ਪ੍ਰਭੂ ਪਰਮਾਤਮਾ ਆਪਣਾ ਹੁਕਮ ਜਿਹੜਾ ਨਿਯਮ ਲਿਖ ਦਿੰਦਾ ਤੇ ਉਸ ਦੇ ਅਨੁਸਾਰ ਮਨੁੱਖ ਜਿਹੜਾ ਦੁੱਖ ਤੇ ਸੁੱਖ ਪਾ ਲੈਂਦਾ ਜੀ। ਤੇ ਅਰਥਾਂ ਦਾ ਵੀ ਇਹੀ ਹੈ ਜੀ ਕਿ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਇਨਸਾਨ ਸ਼੍ਰੇਸ਼ਠ ਭਾਵ ਉੱਚੀ ਜਾਤੀ ਦਾ, ਉੱਚੀ ਸ਼੍ਰੇਣੀ ਵਾਲਾ ਜਾਂ ਉੱਚੀ ਪਦਵੀ ਵਾਲਾ ਬਣ ਜਾਂਦਾ ਹੈ। ਉਹ ਪ੍ਰਭੂ ਪਰਮਾਤਮਾ ਦੇ ਦਰਬਾਰ ਵਿੱਚ ਵੀ ਜਾਂ ਇਸ ਦੁਨੀਆ ਵਿੱਚ ਵੀ ਉੱਚੀ ਪਦਵੀ ਜਾਂ ਨੀਵੇਂ ਦਰਜੇ ਵਾਲਾ ਬਣ ਜਾਂਦਾ ਹੈ ਜੀ। ਤੇ ਪ੍ਰਭੂ ਪਰਮਾਤਮਾ ਦੇ ਲਿਖੇ ਹੋਏ ਨਿਯਮਾਂ ਅਨੁਸਾਰ ਜੋ ਉਸਨੇ ਲਾਅ ਬਣਾਏ ਨੇ, ਜਿਹੜੇ ਉਸਨੇ ਹੁਕਮ ਬਣਾਏ ਨੇ, ਤੇ ਆਪਣੇ ਕੀਤੇ ਹੋਏ ਕਰਮਾਂ ਦੇ ਰਾਹੀਂ ਬੰਦਾ ਦੁੱਖ ਤੇ ਸੁੱਖ ਪਾਉਂਦਾ ਹੈ ਜੀ। ਤੇ ਜਿਹੜੇ ਪਰਮਾਤਮਾ ਨੇ ਜਿਹੜਾ ਲਿਖਿਆ ਹੈ ਜੀ, ਉਹ ਪਰਮਾਤਮਾ ਦਾ ਹੁਕਮ ਹੈ ਜੀ, ਜਿਹਨੂੰ ਆਪਾਂ ਲੇਖ ਵੀ ਕਹਿ ਦਿੰਦੇ ਕਈ ਵਾਰ ਜੀ ਕਿ ਬੰਦੇ ਦੇ ਲੇਖ ਆਹ ਲਿਖੇ ਪਰਮਾਤਮਾ ਨੇ, ਉਹਦੇ ਵਿੱਚ ਹੁਕਮ ਵੀ ਆ ਜਾਂਦਾ ਜੀ। ਤੇ ਹੁਣ ਹੁਕਮ ਕਿਵੇਂ ਆ ਜਾਂਦਾ ਜੀ? ਜਿਵੇਂ ਕਿ ਕਿਸੇ ਦੇਸ਼ ਵਿੱਚ ਜਾਂ ਅਮਰੀਕਾ ਵਿੱਚ ਲਾ ਲਓ, ਸੜਕ ਦੇ ਉੱਪਰ ਕਾਨੂੰਨ ਲਿਖੇ ਹੋਏ ਆ ਜੀ ਕਿ ਜੇਕਰ ਤੂੰ ਪਝੱਤਰ ਦੀ ਸਪੀਡ ਦੇ ਵਿੱਚ ਵਿੱਚ ਚੱਲੇਗਾ ਤਾਂ ਠੀਕ ਹੈ, ਜੇ ਤੂੰ ਅੱਸੀ, ਨੱਬੇ, ਸੌ 'ਤੇ ਜਾਵੇਂਗਾ ਤਾਂ ਤੈਨੂੰ ਟਿਕਟ ਮਿਲ ਜਾਣੀ ਹੈ ਜੀ। ਉਹ ਹੁਣ ਮਨੁੱਖ ਦੇ ਆਪ ਦੇ 'ਤੇ ਹੈ ਜੀ, ਜੇ ਉਸ ਕਾਇਦੇ ਕਾਨੂੰਨ ਵਿੱਚ ਚੱਲੇਗਾ, ਜੇ ਉਹ ਪਝੱਤਰ ਦੀ ਜਿਹੜੀ ਸਪੀਡ ਲਿਮਿਟ ਹੈ ਜੇਕਰ ਆਪਾਂ ਗੱਲ ਕਰੀਏ ਸੜਕ 'ਤੇ ਜਾਵੇਗਾ ਤਾਂ ਬੜਾ ਸੁਖੀ ਜਾਵੇਗਾ ਜੀ। ਜੇ ਉਹੀ ਮਨੁੱਖ ਤੇਜ਼ੀ ਨਾਲ ਚਲਿਆ ਗਿਆ ਤੇ ਪੁਲਿਸ ਵੱਲੋਂ ਵੀ ਉਸਨੂੰ ਟਿਕਟ ਮਿਲ ਜਾਣੀ ਹੈ, ਬੰਦੇ ਨੇ ਆਪੇ ਦੁਖੀ ਹੋਣਾ, ਰੱਬ ਨਾ ਕਰੇ ਕੋਈ ਇਹੋ ਜਿਹਾ ਹਾਦਸਾ ਹੋ ਜਾਵੇ ਜੀ ਤੇ ਉਹ ਹੋਰ ਦੁੱਖ ਮਿਲਦਾ ਹੈ। ਤੇ ਬਾਅਦ ਵਿੱਚ ਆਪਾਂ ਕੀ ਕਰਦੇ ਹਾਂ ਜੀ, ਉਸ ਪ੍ਰਭੂ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ ਕਿ ਰੱਬਾ ਆਹ ਸਾਡੇ ਨਾਲ ਕੀ ਭਾਣਾ ਕਰ ਦਿੱਤਾ। ਪਰ ਜੇ ਪਰਮਾਤਮਾ ਉੱਥੇ ਬੋਲਣ ਵਾਲਾ ਹੋਵੇ ਜਾਂ ਸਿੱਧਾ ਬੋਲੇ ਤੁਹਾਡੇ ਨਾਲ, ਸਿੱਧੀ ਤੁਹਾਡੇ ਨਾਲ ਗੱਲ ਕਰੇ, ਤਾਂ ਉਹ ਤੁਹਾਨੂੰ ਕਹੇਗਾ ਕਿ ਜਿਹੜਾ ਨਿਯਮ ਬਣਾਇਆ, ਜਿਹੜਾ ਕਾਨੂੰਨ ਬਣਾਇਆ, ਉਹ ਪੰਝੱਤਰ ਦਾ ਸੀ, ਪੰਝੱਤਰ ਦੀ ਸਪੀਡ ਲਿਮਟ ਦਾ ਸੀਗਾ ਅਤੇ ਤੂੰ ਤਾਂ ਸੌ 'ਤੇ ਜਾ ਰਿਹਾ ਸੀ, ਹੁਣ ਇਹਦੇ ਵਿੱਚ ਮੇਰਾ ਕੀ ਦੋਸ਼। ਉਹ ਗੱਲ ਹੈ ਕਿ ਪਰਮਾਤਮਾ ਦੇ ਹੁਕਮ ਦੇ ਵਿੱਚ, ਉਸ ਦੇ ਲਿਖੇ ਹੋਏ ਹੁਕਮ ਦੇ ਅਨੁਸਾਰ ਉੱਚੇ ਨੀਵੇਂ ਹੋ ਕੇ ਅਤੇ ਉਸ ਦੇ ਲਿਖੇ ਹੋਏ ਹੁਕਮ ਦੇ ਵਿੱਚ, ਉਸ ਦੇ ਨਿਯਮ ਦੇ ਵਿੱਚ, ਉਸ ਦੇ ਕਾਨੂੰਨ ਦੇ ਵਿੱਚ, ਉਸ ਦੀ ਕਿਰਪਾ ਦੇ ਵਿੱਚ ਆਪਣੇ ਕਰਮਾਂ ਅਨੁਸਾਰ ਜਿਹੜਾ ਮਨੁੱਖ ਆ ਉਹ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਮਨੁੱਖ ਦੁੱਖ ਅਤੇ ਸੁੱਖ ਇਹ ਪਾ ਲੈਂਦਾ ਜੀ। ਜਿਹੜੇ ਦੁੱਖ ਆ ਅਤੇ ਜਿਹੜਾ ਸੁੱਖ ਹੈ ਜੀ, ਇਹ ਮਾਨਸਿਕ ਨੇ ਜੀ, ਭਾਵ ਦਿਮਾਗ ਵਿੱਚ ਹੁੰਦੇ ਨੇ ਜੀ। ਇਸੇ ਲਈ ਜਿਹੜੇ ਦੁੱਖ ਸੁੱਖ ਆ ਜੀ ਇਹ ਹੁਕਮ ਦੇ ਵਿੱਚ ਮਿਲਦੇ ਹਨ, ਕਿਉਂਕਿ ਕਈ ਵਾਰ ਬੰਦੇ ਨੂੰ ਦਰਦ ਹੁੰਦਾ ਹੈ ਜੀ, ਤਕਲੀਫ ਹੁੰਦੀ ਆ, ਪੀੜਾ ਹੁੰਦੀ ਹੈ ਜੀ, ਉਹ ਦਰਦ ਜਿਹੜਾ ਹੁੰਦਾ ਸਰੀਰਕ ਹੁੰਦਾ ਜੀ, ਠੀਕ ਹੈ। ਜਿਹੜਾ ਦੁੱਖ ਹੈ ਉਹ ਮਾਨਸਿਕ ਹੁੰਦਾ ਜੀ, ਦੁੱਖ ਰੋਗ ਜਿਹੜੇ ਆ ਮਾਨਸਿਕ ਬਣਦੇ ਜੀ। ਪ੍ਰਭੂ ਪਰਮਾਤਮਾ ਦਾ ਇੱਕ ਆਪਣਾ ਰਹਿਰਾਸ ਸਾਹਿਬ ਵਿੱਚ ਸ਼ਬਦ ਹੈ, ਦੁੱਖ ਦਾਰੂ ਸੁੱਖ ਰੋਗ ਭਇਆ। ਅਤੇ ਹੁਣ ਸਵਾਲ ਆ ਜਾਂਦਾ ਜੀ, ਦੁੱਖ ਦਾਰੂ ਕਿਵੇਂ ਹੋ ਗਿਆ ਅਤੇ ਸੁੱਖ ਰੋਗ ਕਿਵੇਂ ਹੋ ਗਿਆ? ਇਸ ਲਈ ਜਿਹੜਾ ਇਹ ਦੁੱਖ ਆ ਅਤੇ ਸੁੱਖ ਆ ਨਾ ਜੀ, ਇਹ ਮਾਨਸਿਕ ਦੇ ਨਾਲ ਸੰਬੰਧਿਤ ਹੈ, ਸਰੀਰਕ ਨਾਲ ਸੰਬੰਧਿਤ ਨਹੀਂ ਹੈ। ਅਤੇ ਦੁਬਾਰੇ ਫੇਰ ਸੋਚ ਲਈਏ ਜੀ, ਹੁਕਮੀ ਉਤਮ ਨੀਚ, ਉਸ ਪ੍ਰਭੂ ਦੇ ਹੁਕਮ ਦੇ ਦੁਆਰਾ ਮਨੁੱਖ ਮਾਨਸਿਕ ਤੌਰ 'ਤੇ ਉੱਚੀ ਪਦਵੀ ਵਾਲਾ ਜਾਂ ਨੀਵੀਂ ਪਦਵੀ ਵਾਲਾ ਹੋ ਜਾਂਦਾ। ਇਸ ਸ੍ਰੇਸ਼ਟ ਇਸ ਸੰਸਾਰ ਵਿੱਚ ਵੀ ਕਈਆਂ ਨੂੰ ਆਪਣੇ ਕਰਮਾਂ ਅਨੁਸਾਰ ਉੱਚੀ ਜਾਤ ਜਾਂ ਨੀਵੀਂ ਜਾਤ ਜਾਂ ਉੱਚੀ ਸ਼੍ਰੇਣੀ ਜਾਂ ਨੀਵੀਂ ਸ਼੍ਰੇਣੀ ਜਾਂ ਉੱਚੀ ਪਦਵੀ ਕਿਸੇ ਅਹੁਦੇ 'ਤੇ ਜਾਂ ਨੀਵੇਂ ਅਹੁਦੇ 'ਤੇ ਪਹੁੰਚ ਜਾਂਦਾ ਬੰਦਾ, ਅਤੇ ਉਸ ਕੀਤੇ ਹੋਏ ਕਰਮਾਂ ਅਨੁਸਾਰ ਜਿਹੜਾ ਮਨੁੱਖ ਆ ਉਹ ਆਪਣੇ ਮਾਨਸਿਕ ਮਨ ਦੇ ਤੌਰ 'ਤੇ ਦੁੱਖ ਜਾਂ ਸੁੱਖ ਪਾ ਲੈਂਦਾ ਹੈ ਜੀ।